ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ Cr 321 variety ਬਾਰੇ, ਕਿੰਨੇ ਟਾਈਮ 'ਚ ਪੱਕ ਕੇ ਤਿਆਰ ਹੋ ਜਾਂਦੀ, ਕਿੰਨੀ ਹਾਈਟ ਕਰਦੀ ਆ ਅਤੇ ਕਿੰਨਾ ਇਸ ਵੈਰਾਈਟੀ ਨੇ ਝਾੜ ਦਿੱਤਾ ਹੈ, ਹੋਰ ਕੀ ਕੀ ਇਹਦੇ ਵਿੱਚ ਖਾਸ ਹੈ ਅਤੇ ਕੀ ਇਹਦੇ ਵਿੱਚ ਕਮੀਆਂ, ਸਾਰੀ ਗੱਲ ਕਰਾਂਗੇ। ਤਾਂ ਪਹਿਲੇ ਨੰਬਰ 'ਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੇ ਨੂੰ ਦਬਾ ਲਿਓ ਤਾਂ ਕਿ ਖੇਤੀ ਦੇ ਨਾਲ ਰਿਲੇਟਡ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਕਿਸਾਨਾਂ ਤੱਕ ਜਾਣਕਾਰੀ ਪਹੁੰਚ ਸਕੇ। ਤਾਂ ਹੁਣ ਕਿਸਾਨ ਵੀਰ ਆਪਾਂ ਗੱਲ ਕਰਦੇ, ਜਿੱਦਾਂ ਹੁਣ ਤੂੜੀ ਦਾ ਸੀਜ਼ਨ ਲਗਭਗ ਹੁਣ ਸਮਾਪਤ ਹੋਣ ਵਾਲਾ, ਤਾਂ ਕਿਸਾਨ ਵੀਰ ਹੁਣ ਪਨੀਰੀ ਬਿਜਾਈ, ਯਾਨੀ ਕਿ 10 ਕੁ ਦਿਨ ਤੱਕ ਕਿਸਾਨ ਵੀਰਾਂ ਨੇ ਅਗੇਤੀ ਪਨੀਰੀ ਦੀ ਬਿਜਾਈ ਸ਼ੁਰੂ ਕਰ ਦੇਣੀ ਆ। ਤਾਂ ਕਿਸਾਨ ਵੀਰ ਬਾਜ਼ਾਰ 'ਚੋਂ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਕੰਪਨੀਆਂ ਦੇ ਬੀਜ ਲਿਆ ਰਹੇ ਨੇ, ਜਾਂ ਫਿਰ ਕੁਝ ਕਿਸਾਨ ਵੀਰਾਂ ਨੇ ਘਰੇ ਬੀਜ ਰੱਖਿਆ ਹੁੰਦਾ। ਬਹੁਤ ਵਧੀਆ ਗੱਲ, ਆਪਾਂ ਨੂੰ ਘਰ ਦਾ ਬੀਜ ਵਰਤਣਾ ਚਾਹੀਦਾ। ਬਾਕੀ ਕਿਸਾਨ ਵੀਰ, ਜਿਹੜੀ Cr 321 variety ਹੈ, ਇਹ ਇੱਕ ਰਿਸਰਚ ਵੈਰਾਈਟੀ ਆ, ਇਹਨੂੰ ਹਾਈਬ੍ਰਿਡ ਨਾ ਸਮਝਿਆ ਜਾਵੇ। ਇਹਦਾ ਜਨਮਦਾਤਾ ਪੰਜਾਬ ਸੀਡ ਵਾਲਾ ਹੀ ਆ, ਯਾਨੀ ਕਿ ਤੇ ਰਿਸਰਚ ਵੈਰਾਈਟੀ, ਯਾਨੀ ਕਿ ਰਿਸਰਚ ਚੱਲ ਰਹੀ ਇਸ ਵੈਰਾਈਟੀ 'ਤੇ। ਇਹ ਕੋਈ PR variety ਜਾਂ ਫਿਰ ਹਾਈਬ੍ਰਿਡ ਵੈਰਾਈਟੀ ਨਹੀਂ ਆ। ਤਾਂ ਇਹਦੇ ਪੱਕਣ ਟਾਈਮ ਤੁਹਾਨੂੰ ਜਦੋਂ ਆਪਾਂ ਪਨੀਰੀ ਬੀਜਦੇ ਨੇ ਤਾਂ 140 ਦਿਨ 'ਚ ਪੱਕ ਕੇ ਵੈਰਾਈਟੀ ਤਿਆਰ ਹੋ ਜਾਂਦੀ। ਨਾ ਇਹਨੂੰ ਅਗੇਤੀ ਲਾਇਆ ਜਾਵੇ ਅਤੇ ਨਾ ਇਹਨੂੰ ਪਛੇਤੀ ਲਾਇਆ ਜਾਵੇ। ਮਾੜੀ ਜ਼ਮੀਨ 'ਤੇ ਮਾੜੇ ਪਾਣੀ ਦੇ ਵਿੱਚ ਕਿਸਾਨ ਵੀਰ ਵੈਰਾਈਟੀ ਬਿਲਕੁਲ ਨਾ ਲਾਓ, ਤੁਹਾਨੂੰ ਝਾੜ ਘੱਟ ਦੇਖਣ ਨੂੰ ਮਿਲੂਗਾ। ਇਹ ਚੰਗੇ ਪਾਣੀ ਅਤੇ ਚੰਗੀ ਜ਼ਮੀਨ ਦੇ ਵਿੱਚ ਵੈਰਾਈਟੀ ਲਾਈ ਜਾਵੇ। ਮਾੜੇ ਪਾਣੀ ਵਾਸਤੇ ਜੇ ਤੁਸੀਂ ਵੈਰਾਈਟੀ ਲਾਉਣੀ ਤਾਂ ਆਪਣੇ ਚੈਨਲ 'ਤੇ ਵੀਡੀਓ ਪਾਈ ਹੈ, ਤੁਸੀਂ ਉਹ ਜਾ ਕੇ ਦੇਖ ਸਕਦੇ ਜੀ। ਬਾਕੀ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਕਿਸਾਨ ਵੀਰ 110 ਸੈਂਟੀਮੀਟਰ ਹਾਈਟ ਇਹ ਕਰ ਜਾਂਦੀ, ਯਾਨੀ ਕਿ ਸੁਪਰੀਮ 110 ਵੈਰਾਈਟੀ ਜਿੰਨੀ ਇਹਦੀ ਹਾਈਟ ਹੁੰਦੀ ਆ, ਲਗਭਗ ਸੇਮ ਹੀ ਹਾਈਟ ਜੀ ਹੁੰਦੀ ਇਹਨਾਂ ਦੀ। ਤਾਂ ਹਾਈਟ ਜ਼ਿਆਦਾ ਹੋਣ ਕਰਕੇ ਕਿਸਾਨ ਵੀਰ ਇਹਨੂੰ ਪੱਕਣ ਟਾਈਮ 'ਤੇ ਵੈਰਾਈਟੀ ਨੂੰ ਡਿੱਗਣ ਦੀ ਦਿੱਕਤ ਆ ਸਕਦੀ ਆ। ਬਾਕੀ ਜਿਨ੍ਹਾਂ ਵੀਰਾਂ ਨੇ ਇਹ ਵੈਰਾਈਟੀ ਆਪਣੇ ਖੇਤ 'ਚ ਲਾਈ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਡੇ ਵੈਰਾਈਟੀ ਡਿੱਗੀ ਜਾਂ ਫਿਰ ਨਹੀਂ ਡਿੱਗੀ, ਕਿਉਂਕਿ ਹਾਈਟ ਇਹਦੀ ਕਾਫੀ ਜ਼ਿਆਦਾ ਹੁੰਦੀ ਆ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਅਸਲ ਦੇ ਵਿੱਚ ਇਹਦੀ ਪਨੀਰੀ ਕਿੰਨੇ ਦਿਨਾਂ ਦੀ ਲਾ ਸਕਦੇ ਹਾਂ। ਤਾਂ ਕਿਸਾਨ ਇਹਦੀ ਆਪਾਂ ਪਨੀਰੀ 30 ਤੋਂ 32 ਦਿਨ ਦੀ ਆਪਣੇ ਖੇਤ 'ਚੋਂ ਪੁੱਟ ਕੇ ਲਾ ਸਕਦੇ ਹਾਂ। ਤਾਂ ਜ਼ਿਆਦਾ ਪੱਕੜ ਪਨੀਰੀ ਖੇਤ 'ਚੋਂ ਨਾ ਲਾਈ ਜਾਵੇ, ਕਿਉਂਕਿ ਉਹਦੇ ਨਾਲ ਆਪਣੀ ਵੈਰਾਈਟੀ ਝਾੜ ਘਟਾ ਜਾਂਦੀਆਂ। ਤਾਂ ਪਨੀਰੀ ਲਗਭਗ 32-33 ਦਿਨ ਦੀ ਲੱਗ ਜੇ ਤਾਂ ਬਹੁਤ ਵਧੀਆ। ਤਾਂ ਹੁਣ ਕਿਸਾਨ ਵੀਰੋ ਤੋਂ ਗੱਲ ਕਰਦੇ ਹਾਂ ਅਸਲ ਦੇ ਵਿੱਚ ਇਹ ਵੈਰਾਈਟੀ ਕਿੰਨਾ ਝਾੜ ਦਿੰਦੀ ਹੈ। ਤਾਂ ਕਿਸਾਨ ਵੀਰੋ, ਝਾੜ ਇਹ ਵੈਰਾਈਟੀ ਦਾ ਲਗਭਗ 30 ਤੋਂ 33 ਕੁਇੰਟਲ, ਜੋ ਪਿਛਲੇ ਸਾਲ ਡਾਟਾ ਕਿਸਾਨ ਵੀਰਾਂ ਨੇ ਸ਼ੇਅਰ ਕੀਤਾ ਸੀ, ਤਾਂ 30 ਤੋਂ ਲੈ ਕੇ 33, 33.5 ਕੁਇੰਟਲ ਤੱਕ ਇਹ ਵੈਰਾਈਟੀ ਨੇ ਝਾੜ ਦਿੱਤਾ ਹੈ, ਜੋ ਕਿ ਠੀਕ ਠਾਕ ਝਾੜ, ਬਹੁਤ ਵਧੀਆ ਵੀ ਝਾੜ ਆਪਾਂ ਕਹਿ ਸਕਦੇ ਹਾਂ, ਕਿਉਂਕਿ 33 ਕੁਇੰਟਲ ਝਾੜ ਵਧੀਆ ਹੁੰਦਾ। ਬਾਕੀ ਜਿਹੜਾ ਆਪਾਂ ਕਹਿ ਰਹੇ, ਜਾਣੀ ਕਿ ਵੀਡੀਓ ਦੇਖ ਰਹੇ ਹਾਂ ਕਿ ਕੋਈ ਕਹਿੰਦਾ 42 ਕੁਇੰਟਲ ਝਾੜ ਦਿੰਦੀ, ਕੋਈ ਕਹਿੰਦਾ 45 ਕੁਇੰਟਲ ਝਾੜ ਦਿੰਦੀ ਆ। ਤਾਂ ਇਹਨਾਂ ਚੱਕਰਾਂ 'ਚ ਕਿਸਾਨ ਵੀਰੋ ਨਾ ਫਸਿਆ ਕਰੋ, ਕਿਉਂਕਿ ਇਹਨਾਂ ਨਾਲ ਵੈਰਾਈਟੀਆਂ ਝਾੜ ਨਹੀਂ ਦਿੰਦੀਆਂ। ਵੱਧ ਤੋਂ ਵੱਧ ਕਿਸੇ ਵੈਰਾਈਟੀ ਨੇ ਜੇ ਝਾੜ ਦਿੱਤਾ ਤਾਂ 38 39 ਕੁਇੰਟਲ ਝਾੜ ਵੈਰਾਈਟੀਆਂ ਦਿੰਦੀਆਂ। ਬਾਕੀ ਇਹ ਵਿਊ ਦੇ ਚੱਕਰ ਦੇ ਵਿੱਚ ਆਪਾਂ ਨੂੰ ਕਿਸਾਨ ਵੀਰਾਂ ਨੂੰ ਫਸਾਇਆ ਜਾਂਦਾ ਕਿ ਇਹ ਵੈਰਾਈਟੀ ਇੰਨਾ ਝਾੜ ਦਿੰਦੀ ਜਾਂ ਫਿਰ ਇੰਨਾ ਝਾੜ ਦਿੰਦੀ ਆ। ਤਾਂ ਕਿਉਂਕਿ 6 ਮਹੀਨੇ ਦੀ ਕਿਸਾਨ ਭਰਾਵਾਂ ਦੀ ਮਿਹਨਤ ਹੁੰਦੀ, ਜੇ ਆਪਾਂ ਝੂਠ ਬੋਲ ਕੇ ਕਿਸਾਨ ਵੀਰਾਂ ਨੂੰ ਕੋਈ ਵੈਰਾਈਟੀ ਲਵਾ ਦਈਏ ਤਾਂ ਉਹਨਾਂ ਦਾ ਨੁਕਸਾਨ ਹੋ ਜਾਵੇ ਤਾਂ ਉਹਦੇ ਨੁਕਸਾਨ ਦੀ ਭਰਪਾਈ ਦੱਸੋ ਕੌਣ ਕਰੇਗਾ? ਤਾਂ ਇਸ ਲਈ ਵੀਰੇ ਕਿਸਾਨ ਵੀਰੋ, ਕਿਸੇ ਵੀ ਲਾਲਚ ਨਾ ਫਸਿਆ ਕਰੋ। ਜਿਹੜੀ ਵੈਰਾਈਟੀ ਤੁਹਾਡੇ ਏਰੀਏ 'ਚ ਕਾਮਯਾਬ ਆ, ਤੁਹਾਨੂੰ ਚੰਗਾ ਝਾੜ ਦੇ ਰਹੀ ਹੈ। ਜੇ ਉਦਾਹਰਨ ਤੌਰ 'ਤੇ ਕਹੀਏ ਕਿ ਜਿਹੜੀ ਤੁਹਾਡੇ ਏਰੀਏ ਦੇ ਵਿੱਚ 34 35 ਕੁਇੰਟਲ ਝਾੜ ਵੈਰਾਈਟੀ ਦੇ ਰਹੀ ਆ, ਉਹ ਵੈਰਾਈਟੀ ਬਹੁਤ ਵਧੀਆ, ਤੁਸੀਂ ਉਹ ਹੀ ਵੈਰਾਈਟੀ ਆਪਦੇ ਖੇਤ 'ਚ ਲਾ ਲਿਆ ਕਰੋ। ਬਹੁਤ ਬਹੁਤ ਧੰਨਵਾਦ।